ਭਾਈ ਦਇਆ ਸਿੰਘ ਸਾਹਿਬ ਜੀ ਕਹਿਣ ਲੱਗੇ, ਮਹਾਰਾਜ, ਜਿਹੜੇ ਮੁਗਲ ਹਨ ਇਹ ਸਿੱਖਾਂ ਨੂੰ ਨਿਤਾ ਪ੍ਰਤੀ ਢਾਹ ਲਾ ਰਹੇ ਨੇ ਤੇ ਸਿੱਖ ਸ਼ਹੀਦ ਹੁੰਦੇ ਜਾ ਰਹੇ ਨੇ, ਸਿੱਖਾਂ ਦੀ ਗਿਣਤੀ ਘਟਦੀ ਜਾ ਰਹੀ ਹੈ ਤੇ ਮਹਾਰਾਜ ਆਪ ਜੀ ਕੋਈ ਕਰੜੇ ਹੱਥ ਪਾਓ ਤੇ ਜਿਹਦੇ ਨਾਲ ਪੰਥ ਦੇ ਵਿੱਚ ਉਜਾਗਰਤਾ ਵਧੇ ਤੇ ਪੰਥ ਵਧੇਰੇ ਸੰਸਾਰ ਵਿੱਚ ਹੋਰ ਵਧੇਰੇ ਵਧੀ ਜਾਵੇ। ਮਹਾਰਾਜ ਕਹਿਣ ਲੱਗੇ, ਭਾਈ ਦਇਆ ਸਿੰਘ ਸਾਹਿਬ ਜੀ, ਕਾਬਲ ਤੇ ਕੁੱਤਾ ਮੰਗਵਾਊਂ, ਇਨ ਤੇ ਉਨਕਾ ਨਾਸ਼ ਕਰਾਊਂ। ਵੇਖਿਓ ਦਇਆ ਸਿੰਘ ਜੀ, ਕਾਬਲੀ ਕੁੱਤਾ ਆਵੇਗਾ ਜਿਹੜਾ ਇਹਨਾਂ ਮੁਗਲਾਂ ਨੂੰ ਮਾਰੂਗਾ ਤੇ ਸਿੰਘ ਖਾਲਸਾ ਪੰਥ ਰਾਜ ਕਰੇਗਾ, ਕਿਉਂਕਿ ਇਹ ਖਾਲਸਾ ਪੰਥ ਉਹ ਹੈ ਜਿਹਦੇ ਉੱਪਰ ਅਨੇਕਾਂ ਤਾਨੇਸ਼ਾਹੀ ਧੱਕੇਸ਼ਾਹੀ ਕੀਤੀ ਗਈ। ਛੋਟੇ ਛੋਟੇ ਬੱਚਿਆਂ ਨੂੰ ਨੇਜਿਆਂ ਉੱਪਰ ਟੰਗ ਕਰਕੇ ਸ਼ਹੀਦ ਕਰਵਾ ਦਿੱਤਾ ਗਿਆ। ਮਾਈਆਂ ਜਿਹੜੀਆਂ ਗਰਭਵਤੀ ਸਨ ਉਹਨਾਂ ਦੇ ਪੇਟ ਨੂੰ ਕੁਚਲ ਦਿੱਤਾ ਗਿਆ ਔਰ ਸਾਡੀਆਂ ਬਹੂ ਬੇਟੀਆਂ ਨੂੰ ਘੋੜਿਆਂ ਉੱਪਰ ਉਠਾ ਕਰਕੇ ਲੈ ਕੇ ਗਏ, ਉਹਨਾਂ ਨੂੰ ਬੇਪਤੀ ਕਰਕੇ ਉਹਨਾਂ ਨੂੰ ਮਾਰ ਦਿੱਤਾ ਗਿਆ, ਸ਼ਹੀਦ ਕੀਤਾ। ਔਰ ਜਦੋਂ ਸਿੰਘ ਕਿਤੇ ਵੀ ਬੈਠੇ ਹੋਇਆ ਕਰਦੇ ਸਨ ਤੇ ਖਬਰੀ ਜਿਹੜੇ ਸਨ, ਖਬਰ ਪਹੁੰਚਾਉਣ ਵਾਲੇ, ਖਬਰ ਦੇਣ ਦੇ ਦਸ ਰੁਪਏ ਮਿਲਿਆ ਕਰਦੇ ਸੀ ਤੇ ਜੇਕਰ ਕੋਈ ਮਾਰ ਕਰਕੇ ਸਿਰ ਵੱਢ ਕਰਕੇ ਲੈ ਕੇ ਆਵੇ ਸਿੰਘਾਂ ਦਾ, ਉਹਨੂੰ ਪੰਜਾਹ ਰੁਪਏ ਦਿੱਤੇ ਜਾਂਦੇ ਸਨ। ਜਦੋਂ ਨਾਦਰ ਸ਼ਾਹ ਆਇਆ, ਇਹਨੇ ਫਿਰ ਆਣ ਕਰਕੇ ਕੱਲੇ ਕੱਲੇ ਹਿਸਾਬ ਲਏ। ਇਹਨੇ ਇੱਕ ਨਾ ਬਹੁਤ ਕੀਮਤੀ ਨੌਟੰਕੀ ਜਿਹਨੂੰ ਕਹਿ ਦਈਏ ਤਾਊਸ ਇੱਕ ਤਖਤ ਸੀ, ਜਿਹੜਾ ਉਸ ਵੇਲੇ ਦਾ ਲਗਭਗ ਨੌਂ ਕਰੋੜ ਰੁਪਏ ਦਾ ਬਣਿਆ ਹੋਇਆ ਸੀ, ਜਿਸ ਵਿੱਚ ਬੜੇ ਸੁੰਦਰ ਕੀਮਤੀ ਹੀਰੇ ਮੋਤੀ ਜਵਾਹਰਾਤ ਲੱਗੇ ਹੋਏ ਸਨ ਤੇ ਜਿਹੜੇ ਲੋਕ ਸੀ ਉਹਨੂੰ ਬੜਾ ਮੰਨਦੇ ਸੀ ਕਿ ਬੜਾ ਸੁੰਦਰ ਆ, ਔਰ ਲੋਕ ਉਹਦੇ ਦਰਸ਼ਨ ਕਰਕੇ ਹੀ ਬੜੇ ਖੁਸ਼ ਹੋਣਾ ਕਿ ਨਹੀਂ ਇੰਨਾ ਸੁੰਦਰ ਹੈ। ਫਿਰ ਉੱਥੋਂ ਜਿਹੜਾ ਤਿੰਨ ਕਰੋੜ ਖਜ਼ਾਨੇ ਵਿੱਚ ਪਈ ਹੋਈ ਮਾਇਆ ਸੀ ਉਹ ਲੈ ਲਈ। ਔਰ ਇਹ ਤੇ ਆਦਿਕ ਜਿਹੜੇ ਬਾਈ ਸੂਬੇ ਸਨ ਉਹਨਾਂ ਦੀਆਂ ਜਿਤਨੇ ਵੀ ਤੋਹਫੇ ਸਨ ਜਿਹੜੇ ਇਕੱਠੇ ਕੀਤੇ ਹੋਏ ਸਨ, ਸੁੰਦਰ ਘੋੜੇ, ਸੁੰਦਰ ਹਾਥੀ, ਇਹ ਤੇ ਆਦਿਕ ਉਹਨਾਂ ਦੀਆਂ ਪਤਨੀਆਂ, ਬਹੂ ਬੇਟੀਆਂ ਜਿਹੜੀਆਂ ਕੁਆਰੀਆਂ ਸਨ ਉਹਨਾਂ ਦੇ ਨਾਲ ਆਪ ਵਿਆਹ ਕਰਵਾ ਲਏ, ਆਪਣੇ ਭਤੀਜਿਆਂ ਦੇ ਵਿਆਹ ਕਰਵਾ ਦਿੱਤੇ। ਔਰ ਜਿਹੜੀਆਂ ਇਹਨਾਂ ਦੀਆਂ ਅਗਾਂਹ ਸਨ ਧੀਆਂ ਭੈਣਾਂ, ਉਹਨਾਂ ਨੂੰ ਆਪਣੇ ਸਿਪਾਹੀਆਂ 'ਚ ਵੰਡ ਦਿੱਤਾ, ਆਖਿਆ ਤੁਸੀਂ ਇਹਨਾਂ ਦੇ ਨਾਲ ਵਿਆਹ ਕਰਵਾ ਦਿਓ। ਵੇਖੋ ਜੀ, ਇੰਨਾ ਧੱਕਾ ਕੀਤਾ ਨਾਦਰ ਸ਼ਾਹ ਨੇ ਕਿ ਇੱਕ ਉੱਥੇ ਨਾ ਸੁਗੰਧੀ ਸੋਨਾ ਸੀ ਸੰਗਤ ਜੀ, ਜਿਵੇਂ ਨਾ ਆਪਾਂ ਘਰਾਂ 'ਚ ਵੇਖਦੇ ਹਾਂ ਕਿ ਆਪਣੇ ਕੋਲ ਸੋਨਾ ਹੁੰਦਾ ਹੈ, ਔਰ ਮਹਾਨ ਕੋਸ਼ ਵਿੱਚ ਵੀ ਦੱਸਿਆ ਗਿਆ ਸੀ, ਗਿਆਨੀ ਕਾਹਨ ਸਿੰਘ ਜੀ ਕਹਿੰਦੇ ਸਨ ਕਿ ਇੱਕ ਹੁੰਦਾ ਸੋਨਾ, ਇੱਕ ਹੁੰਦਾ ਸੁਗੰਧੀ ਸੋਨਾ। ਸੋਨਾ ਜਿਹੜਾ ਹੁੰਦਾ ਆ ਉਹ ਇੱਕ ਹਜ਼ਾਰ ਕਿਲੋ ਹੋਵੇ ਜਾਂ ਸੌ ਕਿਲੋ ਕਹਿ ਦਿੰਦੇ ਨੇ, ਉਹਦੇ ਤੋਂ ਇੱਕ ਤੋਲਾ ਸੁਗੰਧੀ ਸੋਨਾ ਬਣਦਾ ਆ, ਜਿਹਦੀ ਸੁਗੰਧੀ ਬੜੀ ਮਿੱਠੀ ਹੁੰਦੀ ਹੈ, ਬੜੀ ਜਿਹੜੇ ਨੱਕ ਨੂੰ ਨਿਕਾਸ ਨੂੰ ਬੜਾ ਆਨੰਦ ਪ੍ਰਦਾਨ ਕਰਦੀ ਆ। ਔਰ ਜਦੋਂ ਉਹਨੂੰ ਕੋਈ ਵੀ ਜੀਵ ਵੇਖਦਾ ਆ, ਤੱਕਦਾ ਆ, ਤੇ ਸੋਨੇ ਦੀ ਝਲਕ ਹੀ ਵੱਖਰੀ ਆ। ਫਿਰ ਕਹਿੰਦੇ ਇੱਕ ਪਾਂਡਵਾਂ ਦਾ ਹੀਰਾ ਸੀ, ਜਿਹੜਾ ਇੱਕ ਹੀਰਾ ਥਾ ਪਾਂਡਵਾਂ ਪਾਂਡਵਨ ਵਾਲਾ। ਉਹ ਜਿਹੜਾ ਪਾਂਡਵਾਂ ਦਾ ਹੀਰਾ ਸੀ ਬੜਾ ਸੁੰਦਰ ਸੀ ਤੇ ਉਹਦੀ ਜਿਹੜੀ ਚਮਕ ਸੀ ਉਹ ਵੀ ਬੜੀ ਸੁੰਦਰ ਸੀ। ਫਿਰ ਦੋ ਲਾਲ ਸਨ ਜਿਨ੍ਹਾਂ ਦੇ ਉੱਪਰ ਬਾਦਸ਼ਾਹ ਔਰੰਗਜ਼ੇਬ ਨਿਤਾ ਪ੍ਰਤੀ ਕੁਰਾਨ ਦੀਆਂ ਆਇਤਾਂ ਪੜ੍ਹਿਆ ਕਰਦਾ ਸੀ। ਕੁਰਾਨ ਦੀਆਂ ਆਇਤਾਂ ਪੜ੍ਹ ਕਰਕੇ ਲੋਕਾਂ ਨੂੰ ਇਹ ਪ੍ਰਸਿੱਧ ਹੋ ਚੁੱਕਾ ਸੀ ਕਿ ਜਿਹੜਾ ਔਰੰਗਜ਼ੇਬ ਬਾਦਸ਼ਾਹ ਆ, ਇਹਦੀ ਜਿਹੜੀ ਕੁਰਾਨ ਦਾ ਪੜ੍ਹਨ ਦਾ ਸਮਾਂ ਆ, ਇਹ ਦੋ ਨੈਣਾਂ ਦੇ ਵਿਚਾਲੇ ਪੜ੍ਹਦਾ ਆ। ਜਦੋਂ ਦੋ ਨੈਣਾਂ ਦੀ ਚਾਨਣਤਾ ਵੱਧਦੀ ਹੈ ਤੇ ਤਦ ਉਸ ਵੇਲੇ ਦੋਵਾਂ ਲਾਲਾਂ ਦੀ ਚੈਨਤਾ ਭਾਵ ਉਜਾਗਰਤਾ ਦੇ ਵਿੱਚ ਸੂਰਜ ਦੀ ਕਿਰਨ ਤੋਂ ਪਹਿਲਾਂ ਪਹਿਲਾਂ ਇਹ ਕੁਰਾਨ ਦੀ ਸ਼ਰੀਫਾਂ ਨੂੰ ਪੜ੍ਹ ਲੈਂਦਾ ਹੈ ਤੇ ਲੋਕ ਇਹਦਾ ਸਤਿਕਾਰ ਕਰਦੇ ਸੀ। ਔਰ ਇੱਕ ਸ਼ਾਹੀਨ ਕੂਰ ਇਹਦੇ ਪਾਸ ਮੱਛੀ ਸੀ ਬਾਦਸ਼ਾਹ ਦੇ ਪਾਸ, ਜਿਹੜੀ ਉਹਦਾ ਮਾਸ ਜਦੋਂ ਆਪਾਂ ਕੱਟ ਦਿੰਦੇ ਸੀ, ਅਗਲੇ ਦਿਨ ਫਿਰ ਉਹਨਾਂ ਉਹਦਾ ਮਾਸ ਵਧ ਜਾਂਦਾ ਸੀ। ਇੱਕ ਨਾਦਰ ਸ਼ਾਹ ਨੇ ਉਹ ਵੀ ਲੁੱਟ ਲਈ। ਫਿਰ ਇੱਕ ਮੋਤੀ ਵਾਲਾ ਆਂਡਾ ਸੀ, ਜਦੋਂ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਜੀਆਂ ਨੇ ਬਾਦਸ਼ਾਹ ਸ਼ਾਹਜਹਾਨ ਨੂੰ ਦਿੱਤਾ ਸੀ ਜਿਹੜਾ, ਉਸ ਵੇਲੇ ਜਿਹੜਾ ਦਾਰਾ ਸ਼ਿਕੋਹ ਨੂੰ ਜਦੋਂ ਆਪ ਜੀ ਜਾਣਦੇ ਹੋ ਤਸੀਹਤ ਦਿੱਤੀ ਗਈ, ਉਹਦੇ ਤੋਂ ਬਾਅਦ ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਜੀਆਂ ਨੇ ਇਹ ਜਿਹੜਾ ਸੀ ਨਾ, ਇਹ ਮੋਤੀਆਂ ਦਾ ਹਾਰ ਦਿੱਤਾ ਸੀ, ਜਿਹੜਾ ਚੌਂਸਠ ਭਾਵ ਚੌਂਸਠ ਰਤਨਾਂ ਦਾ ਵਿੱਚ ਸੀ। ਔਰ ਚੌਦਾਂ ਚੌਵਨ ਸੌ ਰਤਨ ਜਿਹੜੇ ਸਨ, ਇਹਦੀ ਇਕੱਤਰਤਾ ਤੋਂ ਬਾਅਦ ਇਹਨੂੰ ਉਜਾਗਰਤਾ ਮਿਲੀ ਹੈ। ਫਿਰ ਇਤਿਹਾਸ ਦੀਆਂ ਕੁਝ ਕਿਰਨਾਂ ਆਉਂਦੀਆਂ ਕਿ ਜੋਰਾ ਭੌਰਾ ਇੱਕ ਇਹਦੇ ਪਾਸ ਘੋੜਾ ਸੀ, ਤਾਨਸੈਨ ਸੀ। ਤਾਨਸੈਨ ਦੇ ਬਦਲੇ ਇਸ ਨੇ ਆਪਣੇ ਪਾਸ ਐਣ ਚਿੰਨ ਦੀ ਮਾਲਾ ਤੇ ਗੁਲਾਬੀ ਹੀਰਾ ਲੈ ਲਿਆ। ਐਣ ਚਿੰਨ ਦੀ ਮਾਲਾ ਵੀ ਇਸ ਨਾਦਰ ਸ਼ਾਹ ਨੇ ਤੋੜ ਦਿੱਤੀ, ਗੁਲਾਬੀ ਹੀਰੇ ਨੂੰ ਵੀ ਇਸ ਨੇ ਬੇਦਨਾਸ਼ ਕਰ ਦਿੱਤਾ। ਔਰ ਜਦੋਂ ਐਸੇ ਭਿਆਨਕ ਸਮਾਂ ਆਇਆ ਔਰ ਲਗਭਗ ਸੱਤ ਹਜ਼ਾਰ ਦੇ ਕਰੀਬ ਜਿਹੜੀਆਂ ਹਿੰਦੂ ਬਹੂ ਬੇਟੀਆਂ ਸਨ, ਉਹਨਾਂ ਨੂੰ ਘਰਾਂ ਵਿੱਚੋਂ ਚੁੱਕ ਕਰਕੇ ਆਪਣੇ ਨਾਲ ਧੱਕੇ ਦੇ ਨਾਲ ਬੇਪਤੀ ਕਰਦਿਆਂ ਹੋਏ ਲੈ ਕੇ ਜਾ ਰਿਹਾ ਹੈ। ਜਦੋਂ ਖਾਲਸੇ ਪੰਥ ਨੂੰ ਪਤਾ ਲੱਗਾ, ਔਰ ਇਤਿਹਾਸ ਅੰਦਰ ਅਖਨੂਰ ਜਿਹੜਾ ਨਾਮੀ ਪਹਿਲਾ ਸ਼ਹਿਰ ਹੈ, ਹੁਣ ਉਹਨੂੰ ਅਖਨੂਰ ਕਹਿ ਦਿੰਦੇ ਨੇ, ਉਸ ਅਖਨੂਰ ਸ਼ਹਿਰ ਦੇ ਅੰਦਰ ਖਾਲਸੇ ਪੰਥ ਨੇ ਹੱਲਾ ਬੋਲ ਕਰਕੇ ਇਹਦੇ ਜਿਤਨੇ ਵੀ ਸਾਜੋ ਸਮਾਨ ਸਨ, ਸਾਰੇ ਲੁੱਟ ਲਏ ਔਰ ਖਾਲਸੇ ਪੰਥ ਨੇ ਲੁੱਟ ਕਰਕੇ ਉਹਨਾਂ ਬਹੂ ਬੇਟੀਆਂ ਨੂੰ ਉਹਨਾਂ ਦੇ ਘਰਾਂ ਤਾਈਂ ਪਹੁੰਚਾਇਆ, ਜਿਹੜੀਆਂ ਅੱਜ ਖਾਲਸਾ ਜੀ ਅਸੀਂ ਇਤਿਹਾਸ ਨੂੰ ਭੁੱਲਦੇ ਜਾ ਰਹੇ ਹਾਂ। ਹਿੰਦੂ ਮਤ ਦੀਆਂ ਬਹੂ ਬੇਟੀਆਂ ਦੀ ਇੱਜ਼ਤ ਪੱਤ ਮੁਸਲਮਾਨਾਂ ਦੀਆਂ ਧੀਆਂ ਦੀ ਰੁਲ ਜਾਣੀ ਸੀ, ਜੇਕਰ ਖਾਲਸਾ ਪੰਥ ਉਸ ਵੇਲੇ ਇਹਨਾਂ ਦਾ ਮਦਦਗਾਰ ਨਾ ਬਣਦਾ। ਔਰ ਮਦਦਗਾਰ ਬਣ ਕਰਕੇ ਅੱਜ ਖਾਲਸੇ ਪੰਥ ਦੇ ਇਹ ਪਾਵਨ ਇਤਿਹਾਸਕ ਦਿਹਾੜਾ ਹੈ ਪੱਚੀ ਮਈ ਸਤਾਰਾਂ ਸੌ ਉਨਤਾਲੀ ਵਾਲੇ ਦਿਨ ਖਾਲਸੇ ਪੰਥ ਦੀਆਂ ਇਹ ਵੱਡੀਆਂ ਕੁਰਬਾਨੀਆਂ, ਜਿਸ ਵੇਲੇ ਅਨੇਕਾਂ ਗੁਰੂ ਕੇ ਸਿੱਖ ਸ਼ਹੀਦ ਹੋਏ, ਉਹਨਾਂ ਸ਼ਹੀਦਾਂ ਨੂੰ ਬਾਰੰਬਾਰ ਨਮਸਕਾਰ ਹੈ। ਔਰ ਜਿਹੜਾ ਸਾਡਾ ਇਹ ਹਿਸਟੋਰੀਕਲ ਭਾਵ ਇਤਿਹਾਸਕ ਤੱਥ ਹਨ, ਇਹਨੂੰ ਪ੍ਰਾਚੀਨ ਪੰਥ ਪ੍ਰਕਾਸ਼ ਔਰ ਭਾਈ ਕਾਹਨ ਸਿੰਘ ਜੀ ਨਾਭਾ ਜੀ ਤੋਂ ਸਾਨੂੰ ਪੜ੍ਹ ਕਰਕੇ ਬੜੀ ਸੁਚੱਜਤਾ ਔਰ